ਸ਼ਨੀਵਾਰ ਦਾ ਦਿਨ ਹੁੰਦਾ ਨਾ, ਬੜੀ ਖੁਸ਼ੀ ਹੁੰਦੀ ਹੈ ਕਿ ਕੱਲ੍ਹ ਸੰਡੇ ਆ, ਮੇਰੀ ਛੁੱਟੀ ਹੈ। ਰਿਲੈਕਸ ਹੋ ਕੇ ਸ਼ਨੀਵਾਰ ਦੀ ਰਾਤ ਨੂੰ ਸੋਈਦਾ। ਪਰ ਮੰ ਸੰਡੇ ਫਿਰ ਸਵੇਰੇ ਉੱਠੀਦਾ, ਸਾਰਾ ਦਿਨ ਕੰਮ ਕਰੋ, ਥੱਕ ਜਾਈਦਾ। ਮੰਡੇ ਫਿਰ ਸਕੂਲ, ਮੰਡੇ ਮਾਰਨਿੰਗ, ਫਿਰ ਹਫਤੇ ਦਾ ਕੰਮ ਸਟਾਰਟ ਹੋ ਜਾਂਦਾ, ਫਿਰ ਪਤਾ ਹੀ ਨਹੀਂ ਚੱਲਦਾ। ਅਤੇ ਫਿਰ ਤੋਂ ਆ ਜਾਂਦਾ ਫਰਾਈਡੇ, ਸੈਟਰਡੇ, ਵੀਕਐਂਡ, ਅਤੇ ਉਸ ਟਾਈਮ ਫਿਰ ਖੁਸ਼ੀ ਹੋ ਜਾਂਦੀ ਹੈ, ਉਹ ਛੁੱਟੀ ਆਉਣ ਵਾਲੀ ਹੈ। ਇੱਕ ਛੁੱਟੀ ਬੜੀ ਮੁਸ਼ਕਿਲ ਨਾਲ ਆਉਂਦੀ ਹੈ, ਹੈ ਨਾ। ਜਿਹਨਾਂ ਲੋਕਾਂ ਦੇ ਆਪਣੇ ਹੀ ਕੰਮ ਹੁੰਦੇ ਆ, ਆਪਣੀ ਮਰਜ਼ੀ ਨਾਲ ਉੱਠਦੇ ਆ, ਜਦੋਂ ਮਰਜ਼ੀ ਜਾ ਕੇ ਬਹਿ ਜਾਂਦੇ ਆ ਨਾ, ਉਹਨਾਂ ਨੂੰ ਕਿੰਨੇ ਮਜ਼ੇ ਹੁੰਦੇ ਆ। ਜੋਬ ਕਰਨਾ ਬਹੁਤ ਔਖਾ ਹੁੰਦਾ। ਜੋਬ 'ਚ ਇੰਨੀ ਸੈਲਰੀ ਵੀ ਨਹੀਂ ਹੁੰਦੀ, ਪਰ ਰਿਸਟ੍ਰਿਕਸ਼ਨਸ ਬਹੁਤ ਹੁੰਦੀਆਂ। ਪਤਾ ਨਹੀਂ ਕਿਹੜਾ ਕੰਮ ਵਧੀਆ ਹੁੰਦਾ। ਸ਼ਾਇਦ ਉਹਨਾਂ ਨੂੰ ਵੀ ਪ੍ਰੋਬਲਮ ਹੁੰਦੀ ਹੋਣੀ ਆ ਵੀ ਆਪਣਾ ਕੰਮ ਚਲਾਉਣ ਦੀ। ਪ੍ਰੋਬਲਮ ਤਾਂ ਹਰ ਕੰਮ 'ਚ ਹੀ ਹੁੰਦੀ ਹੈ। ਆ ਪਤਾ ਨਹੀਂ ਕਿੰਨਾ ਦਾ ਡੋਗ ਹੈ, ਭੌਂਕੀ ਜਾ ਰਿਹਾ, ਵਿੱਚ ਸਾਊਂਡ ਰਿਕਾਰਡ ਹੋ ਜਾਣਾ। ਪਤਾ ਨਹੀਂ ਕਿੱਦਾਂ ਦੇ ਲੋਕ ਹੈ ਇੱਥੇ ਰਹਿੰਦੇ। I don't know. ਪਰ ਚਲੋ ਜੋ ਵੀ ਹੈ, ਜ਼ਿੰਦਗੀ ਹੈ, ਲਾਈਫ is going on. ਕਿੰਨਾ ਪਾਗਲ ਹੋ ਰਿਹਾ ਬੋਲ ਬੋਲ ਕੇ, ਬੋਲ ਬੋਲ ਕੇ ਕਿਹਨੂੰ ਬੋਲੀ ਜਾ ਰਿਹਾ। ਆਪਣੇ ਖਾਣ ਨੂੰ ਰੋਟੀਆਂ ਨਹੀਂ ਕਈਆਂ ਨੂੰ ਤੇ ਕੁੱਤਿਆਂ ਰੱਖਣ ਦੇ ਸ਼ੌਂਕ ਪਾਲੇ ਹੋਏ ਆ। ਫਿਰ ਉਹ ਭੁੱਖੇ ਪਿਆਸੇ ਬੋਲੀ ਜਾਂਦੇ ਆ, ਖੁਰਾਕ ਇੰਨੀ ਦੇ ਨਹੀਂ ਪਾਉਂਦੇ, ਸਾਂਭ ਸੰਭਾਲ ਨਹੀਂ ਹੋ ਪਾਉਂਦੀ। ਕਈ ਤਰ੍ਹਾਂ ਦੇ ਲੋਕ ਨੇ ਇੱਥੇ। ਘਰਾਂ ਦੇ ਹਾਲਾਤਾਂ ਤੋਂ ਪਤਾ ਹੀ ਚੱਲਦਾ ਉਹਨਾਂ ਦੇ ਕਿ ਕਿਸ ਟਾਈਪ ਦੇ ਆ। ਫਿਰ ਉਹਨਾਂ ਦੇ ਡੋਗ ਬੋਲਦੇ ਰਹਿੰਦੇ, ਬੋਲਦੇ ਰਹਿੰਦੇ, ਰਾਤ ਰਾਤ ਭਰ ਬੋਲਦੇ ਆ। ਕੀ ਕਹਿ ਸਕਦੇ ਆ ਕਿਸੇ ਨੂੰ।